ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਤੁਹਾਨੂੰ ਪਤਾ ਹੈ ਆਹ ਸਮਾਣੇ ਫੌਜੀ ਵਾਲਾ ਜੋ ਮੋਰਚਾ ਲੱਗ, ਤੇ ਹੁਣ ਸਾਡੇ ਕੋਲ UP ਤੋਂ, ਮੁਰਾਦਾਬਾਦ ਤੋਂ ਤੇ ਕੋਈ ਜ਼ਿਲ੍ਹਾ ਉੱਥੋਂ ਦੇ ਆਏ ਨੇਗੇ, ਸਾਡੇ ਮੁਸਲਿਮ ਵੀਰ ਆਏ ਨੇ। ਸੋ ਉਹਨਾਂ ਨੇ ਮੋਰਚੇ ਦਾ ਬੜਾ ਸਮਰਥਨ ਕੀਤਾ। ਹੁਣ ਰਾਤ ਦੇ ਤਕਰੀਬਨ 8 ਤੋਂ ਉੱਪਰ ਹੋ ਚੁੱਕਿਆ ਟਾਈਮ, ਤੇ ਆਪਾਂ ਕਰਦੇ ਹਾਂ ਗੱਲਬਾਤ। ਦੇਖੋ, ਜਦੋਂ ਇੰਨੀ ਦੂਰੋਂ ਲੋਕ ਆ ਸਕਦੇ ਨੇ ਸਮਰਥਨ ਦੇ ਵਿੱਚ, ਇਹਨਾਂ ਦਾ ਸ਼ਹਿਰ ਦੇ ਵਿੱਚ ਤਿਉਹਾਰ ਸੀ, ਪਰ ਇਹਨਾਂ ਨੇ ਪਹਿਲਾਂ ਇੱਥੇ ਆਉਣਾ ਜ਼ਰੂਰੀ ਸਮਝਿਆ। ਕਿਉਂ ਸਮਝਿਆ? ਕਿਉਂਕਿ ਇਹ ਮੋਰਚਾ ਕਿਸੇ ਇੱਕ ਧਰਮ ਦਾ ਨਹੀਂ, ਇਹ ਸਾਰੇ ਧਰਮ ਦਾ ਸਾਂਝਾ ਹੈ। ਚਲੋ ਆਪਾਂ ਗੱਲ ਵੀ ਕਰਦੇ ਹਾਂ ਸਿੰਘਾਂ ਨਾਲ, ਆਪਣੇ ਮੁਸਲਮਾਨ ਵੀਰਾਂ ਨਾਲ। ਆ ਜਾਓ, ਆਓ ਜੀ, ਬੋਲੋ।
जी, आज हम UP, Uttar Pradesh, मुरादाबाद से यहाँ पे पंजाब में आए हुए हैं। यहाँ पे जो हमारे गुरजीत सिंह जी हैं, वो उनकी पवित्र, किसी भी धर्म की, किसी भी पवित्र ग्रंथ के खिलाफ कोई भी अगर वो करता है, तो उसके खिलाफ सारे धर्म के लोगों को एक साथ आना चाहिए। आज गुरजीत सिंह जी इसके लिए बैठे हैं, हम उनके सहयोग में आए हुए हैं। और लोगों को भी ये चाहिए कि ज़्यादा से ज़्यादा उनका सहयोग करें। उनकी जो मांगे हैं, सरकार को उनकी मांगे माननी चाहिए। जो कर रहे हैं वो किसी के लिए गलत नहीं कर रहे हैं, उनके खिलाफ गलत हुआ, उनके साथ गलत हुआ है, वो अपने हक के लिए लड़ रहे हैं। हमें भी चाहिए कि हम उनका सहयोग करें, हम उनके हक के लिए बोलें, कल को कोई हमारे हक के लिए बोले। आज उनके लिए हुआ है, कल ये किसी और के लिए भी हो सकता है। इसमें सारे धर्म है, कोई एक धर्म का नहीं है ये देश, सभी धर्मों का देश है। इसमें सबको साथ आना चाहिए, उनका सहयोग करना चाहिए, इसी की मांग करते हैं।
नसीम अब्बास, अपना नाਮ ਬੋਲ ਦੋ।
ਹਾਂ।
हाँ, ਸੈਯਦ ਨਸੀਮ ਅੱਬਾਸ।
ਤੁਸੀਂ ਬੋਲ ਦਿਓ।
ਇਸ ਟਾਈਮ ਜਿਹੜੇ ਉਰੇ ਪੰਜ ਪੀਰਾਂ ਦੇ ਆਏ ਸੀ ਮੁਸਲਮਾਨ ਸਾਹਿਬ ਮੁਰਾਦਾਬਾਦ ਤੋਂ, 8 ਵਜੇ ਗੁਰਜੀਤ ਸਿੰਘ ਨੇ ਜੋ ਸੰਘਰਸ਼ ਵਿੱਢਿਆ ਹੋਇਆ, ਉਹਦੀਆਂ ਅਪੀਲਾਂ ਨੂੰ ਇਹ ਸੁਣਦੇ ਹੋਏ ਸੋਸ਼ਲ ਮੀਡੀਆ ਤੇ ਅੱਜ ਸਪੈਸ਼ਲ ਉੱਥੇ ਥੋੜ੍ਹਾ ਚਿਰ ਹਾਜ਼ਰੀ ਲਵਾ ਕੇ ਉਰੇ ਦੇਖਣ ਆਏ ਆ ਵੀ ਜਿਹੜਾ ਸੰਘਰਸ਼ ਇਹਨਾਂ ਨੇ ਵਿੱਢਿਆ ਹੋਇਆ, ਉਹਨੂੰ ਸਮਰਥਨ ਦੇਣ ਆਏ ਆ। ਉਰੇ ਜਿਹੜੇ ਲਾਗੇ ਲੋਕ ਨੇ, ਮੁਸਲਮਾਨ ਉਰੇ ਸ਼ਹਿਰ ਦੇ ਨੇ, ਸਾਰਿਆਂ ਨੂੰ ਇਹ ਅਪੀਲ ਕਰਦੇ ਆ ਕਿ ਸਾਰੇ ਧਰਮਾਂ ਦਾ ਸਾਂਝਾ ਜੋ ਇਹ ਮੋਰਚਾ ਲੱਗਾ ਹੋਇਆ, ਵੱਧ ਤੋਂ ਵੱਧ ਉਰੇ ਸ਼ਮੂਲੀਅਤ ਕਰਨ। ਜਿਹੜਾ ਆਉਣ ਵਾਲਾ ਐਤਵਾਰ ਆ, ਉਹਦੇ ਵਿੱਚ ਵੱਡਾ ਇਕੱਠ ਕੀਤਾ ਜਾਵੇ ਤੇ ਸਖਤ ਕਾਨੂੰਨ ਬਣਾ ਕੇ ਦੋਸ਼ੀਆਂ ਨੂੰ ਸਜ਼ਾ ਦੇਣ ਵਾਸਤੇ ਜੋ ਗੁਰਜੀਤ ਸਿੰਘ ਨੇ ਸੰਘਰਸ਼ ਵਿੱਢਿਆ ਹੋਇਆ, ਉਹਨੂੰ ਸਿਰੇ ਲਾਇਆ ਜਾਵੇ। ਇਹ ਜੋ ਮੁਰਾਦਾਬਾਦ ਤੋਂ ਮੁਸਲਮਾਨ ਭਾਈਚਾਰਾ ਆਇਆ ਸੀ, ਇਹਨਾਂ ਦਾ ਬਹੁਤ ਰਿਣੀ ਰਿਣੀ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।